ਸਤਿ ਸ਼੍ਰੀ ਅਕਾਲ ਜੀ। ਸੂਚਨਾ ਇਹ ਹੈਗੀ ਆ ਕਿ ਸਾਡੇ ਦੇਸ਼ ਦੇ ਵਿੱਚ ਜਵਾਹਰ ਨਵੋਦਿਆ ਵਿਦਿਆਲਿਆ ਤਕਰੀਬਨ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਖੁੱਲ੍ਹਿਆ ਹੋਇਆ ਹੈਗਾ। ਇਹ ਜਿਹੜੇ ਸਕੂਲ ਹੈਗੇ ਨੇ, ਇਹ ਕੇਂਦਰ ਸਰਕਾਰ ਵੱਲੋਂ ਚਲਾਏ ਜਾਂਦੇ ਨੇ ਅਤੇ ਇਹਨਾਂ ਸਕੂਲਾਂ ਦੇ ਵਿੱਚ ਛੇਵੀਂ ਕਲਾਸ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਦੇ ਬੱਚਿਆਂ ਨੂੰ ਜਿੱਥੇ ਬਿਲਕੁਲ ਫ੍ਰੀ ਐਜੂਕੇਸ਼ਨ ਦਿੱਤੀ ਜਾਂਦੀ ਹੈ, ਉੱਥੇ ਨਾਲ ਹੀ ਹੋਸਟਲ ਅਤੇ ਰਹਿਣ ਅਤੇ ਖਾਣ ਪੀਣ ਦਾ ਵੀ ਸਾਰਾ ਪ੍ਰਬੰਧ ਬਿਲਕੁਲ ਮੁਫਤ ਹੁੰਦਾ ਹੈਗਾ। ਸੋ ਇਹਨਾਂ ਸਕੂਲਾਂ ਦੇ ਵਿੱਚ ਜਿਹੜਾ ਸਾਲ ਦੋ ਹਜ਼ਾਰ ਪੱਚੀ ਛੱਬੀ ਦਾ ਜਿਹੜਾ ਵਿੱਦਿਅਕ ਸੈਸ਼ਨ ਹੈਗਾ ਵਾ, ਉਹਦੇ ਵਿੱਚ ਛੇਵੀਂ ਕਲਾਸ ਦੇ ਬੱਚੇ ਜਿਹੜੇ ਦਾਖਲ ਕੀਤੇ ਜਾਣੇ ਨੇ, ਉਹਨਾਂ ਤੋਂ ਅਰਜ਼ੀਆਂ ਮੰਗੀਆਂ ਗਈਆਂ ਨੇ ਵੀ ਜਿਹੜੇ ਬੱਚੇ ਇੰਟਰਸਟਿਡ ਹੈਗੇ ਨੇ ਇਹਨਾਂ ਸਕੂਲਾਂ ਦੇ ਵਿੱਚ ਦਾਖਲਾ ਲੈਣ ਵਾਸਤੇ, ਸੋ ਉਹਨਾਂ ਨੂੰ ਹੁਣ ਔਨਲਾਈਨ ਅਪਲਾਈ ਕਰਨਾ ਪਊਗਾ। ਸੋ ਦੋਸਤੋ, ਜਿਹੜੇ ਬੱਚੇ ਇਸ ਪ੍ਰੀਖਿਆ ਦੇ ਵਿੱਚ ਬਹਿ ਸਕਦੇ ਨੇ, ਉਹਨਾਂ ਦੇ ਵਿੱਚ ਉਹਨਾਂ ਵਾਸਤੇ ਕੁਛ ਯੋਗਤਾ ਰੱਖੀ ਗਈ ਹੈ, ਉਹ ਨੋਟ ਕਰ ਲਵੋ। ਜਿਹੜੇ ਵੀ ਵਿਦਿਆਰਥੀ ਨੇ ਕਰਨਾ ਹੈਗਾ, ਔਨਲਾਈਨ ਅਪਲਾਈ ਕਰਨਾ, ਪਹਿਲੀ ਤਾਂ ਗੱਲ ਇਹ ਵੀ ਉਹਦੇ ਤੀਜੀ, ਚੌਥੀ ਅਤੇ ਪੰਜਵੀਂ ਜਿਹੜੀ ਕਲਾਸ ਹੈਗੀ ਆ, ਉਹ ਬਿਨਾਂ ਫੇਲ ਹੋਏ ਬੱਚੇ ਨੇ ਪਾਸ ਕੀਤੀ ਹੋਵੇ। ਤੀਜੀ ਅਤੇ ਚੌਥੀ ਦੀ ਗੱਲ ਆਪਾਂ ਕਰਦੇ ਹਾਂ, ਕਿਉਂਕਿ ਪੰਜਵੀਂ ਦਾ ਤਾਂ ਹਾਲੇ ਬੱਚਾ ਹੁਣ ਪੰਜਵੀਂ 'ਤੇ ਪੜ੍ਹ ਰਿਹਾ ਹੈਗਾ ਨਾ। ਸੋ ਦੂਸਰੀ ਗੱਲ, ਤੁਸੀਂ ਜਿਹੜੇ ਸਕੂਲ, ਤਕਰੀਬਨ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਸਕੂਲ ਖੁੱਲ੍ਹਿਆ ਹੋਇਆ, ਸਪੋਜ਼ ਆਪਣੇ ਮੋਗਾ ਜ਼ਿਲ੍ਹਾ ਹੈਗਾ, ਉਸ ਦੇ ਵਿੱਚ ਲੋਹਾਰੀ ਪਿੰਡ ਦੇ ਵਿੱਚ ਇਹ ਸਕੂਲ ਖੁੱਲ੍ਹਿਆ ਹੋਇਆ। ਲੁਧਿਆਣਾ ਜ਼ਿਲ੍ਹਾ ਹੈਗਾ, ਉੱਥੇ ਧਨਾਂਸੂ ਵਿੱਚ ਖੁੱਲ੍ਹਿਆ ਹੋਇਆ। ਜ਼ਿਲ੍ਹਾ ਸੰਗਰੂਰ ਦੇ ਵਿੱਚ ਵੀ ਲੌਂਗੋਵਾਲ ਦੇ ਵਿੱਚ ਖੁੱਲ੍ਹਿਆ ਹੋਇਆ। ਇਸ ਤੋਂ ਇਲਾਵਾ ਅਲੱਗ-ਅਲੱਗ ਸਕੂਲ ਹੈ, ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਇੱਕ ਸਕੂਲ ਹੈਗਾ। ਅਤੇ ਜੇ ਤੁਸੀਂ ਤੁਸੀਂ ਜਿਹੜੇ ਸਕੂਲ ਦੇ ਜਿਹੜੇ ਜ਼ਿਲ੍ਹੇ ਦੇ ਵਿੱਚ ਤੁਹਾਡਾ ਬਰਥ ਹੈਗਾ ਵਾ ਹੋਇਆ, ਬਰਥ ਜ਼ਿਲ੍ਹਾ ਜਿਹੜਾ ਤੁਹਾਡਾ ਹੈਗਾ ਵਾ, ਤੁਸੀਂ ਉਸੇ ਸਕੂਲ ਦੇ ਵਿੱਚ ਦਾਖਲਾ ਲੈ ਸਕਦੇ ਹੋ, ਤੁਸੀਂ ਉੱਥੇ ਹੀ ਅਪਲਾਈ ਕਰਨਾ ਹੈਗਾ। ਸਪੋਜ਼ ਤੁਸੀਂ ਮੋਗੇ ਜ਼ਿਲ੍ਹੇ ਦੇ ਵਿੱਚ ਪੈਦਾ ਹੋਏ ਹੋ ਤਾਂ ਤੁਸੀਂ ਲੋਹਾਰਾ ਸਕੂਲ ਦੇ ਵਿੱਚ ਐਲੀਜੀਬਲ ਹੈਗੇ ਹੋ ਦਾਖਲਾ ਲੈਣ ਵਾਸਤੇ। ਸੋ ਦਾਖਲਾ ਔਨਲਾਈਨ ਭਰਿਆ ਜਾਣਾ, ਫਾਰਮ ਜਿਹੜਾ ਭਰਿਆ ਜਾਣਾ, ਉਹ ਔਨਲਾਈਨ ਪ੍ਰਕਿਰਿਆ ਚੱਲ ਰਹੀ ਆ। ਵੈਬਸਾਈਟ ਨੋਟ ਕਰ ਲਓ, W W W dot N A V O D A Y A dot G O V dot in। ਇਸ ਵੈਬਸਾਈਟ 'ਤੇ ਤੁਸੀਂ ਜਾ ਕੇ ਔਨਲਾਈਨ ਅਪਲਾਈ ਕਰ ਸਕਦੇ ਹੋ। ਸੋਲਾਂ ਸਤੰਬਰ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪਹਿਲਾਂ ਅਪਲਾਈ ਕਰਨਾ ਹੋਊਗਾ ਅਤੇ ਜਿਹੜਾ ਇਹਦਾ ਪੇਪਰ ਹੈਗਾ ਵਾ, ਪ੍ਰਵੇਸ਼ ਪ੍ਰੀਖਿਆ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਹੋਊਗੀ। ਸੋ ਵੱਖ-ਵੱਖ ਤੁਹਾਡੇ ਜ਼ਿਲ੍ਹੇ ਦੇ ਵਿੱਚ ਹੀ ਸੈਂਟਰ ਬਣਨਗੇ, ਉਸ ਜ਼ਿਲ੍ਹੇ ਦੇ ਵਿੱਚ ਸੈਂਟਰ ਜਿੱਥੇ ਤੁਹਾਡਾ ਆਏਗਾ, ਤੁਸੀਂ ਉੱਥੇ ਟੈਸਟ ਦਓਗੇ। ਸੋ ਦੋਸਤੋ, ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਵੀ ਇਹ ਸਕੂਲ ਹੈਗੇ ਨੇ ਜਿਹੜੇ, ਇਸ ਸਕੂਲ ਦੇ ਵਿੱਚ ਜਿੱਥੇ ਐਜੂਕੇਸ਼ਨ ਬਿਲਕੁਲ ਫ੍ਰੀ ਹੈ, ਉੱਥੇ ਰਹਿਣਾ ਵੀ ਬਿਲਕੁਲ ਫ੍ਰੀ ਹੈ, ਖਾਣਾ ਪਾਣੀ ਸਭ ਕੁਝ ਫ੍ਰੀ ਹੈ, ਵਰਦੀਆਂ, ਬੁੱਕਸ ਵਗੈਰਾ ਸਭ ਕੁਝ ਫ੍ਰੀ ਆਫ ਕਾਸਟ ਮਿਲਦਾ। ਇਸ ਕਰਕੇ ਇਹ ਜਿਹੜੇ ਸਕੂਲ ਹੈਗੇ ਨੇ, ਇਹਨਾਂ ਸਕੂਲਾਂ ਵਿੱਚ ਸਿਰਫ ਉਹੀ ਬੱਚੇ ਪਹੁੰਚਦੇ ਨੇ ਜਿਹੜੇ ਬੱਚੇ ਬਹੁਤ ਹੀ ਪੜ੍ਹਨ ਦੇ ਵਿੱਚ ਹੁਸ਼ਿਆਰ ਹੈਗੇ ਨੇ। ਜਿਹੜੀ ਦਾਖਲਾ ਪ੍ਰੀਖਿਆ ਹੋਵੇਗੀ, ਉਹਦੇ ਵਿੱਚ ਜਿਹੜੇ ਬੱਚੇ ਮੈਰਿਟ ਦੇ ਵਿੱਚ ਆਉਣਗੇ, ਜਿੰਨੀਆਂ ਸੀਟਸ ਹੋਣਗੀਆਂ ਸਕੂਲ ਦੀਆਂ, ਉਹ ਬੱਚਿਆਂ ਨੂੰ ਉੱਥੇ ਦਾਖਲਾ ਮਿਲਦਾ ਹੈਗਾ। ਸੋ ਅਗਰ ਤੁਹਾਡੇ ਬੱਚੇ ਪੜ੍ਹਨ ਨੂੰ ਬਹੁਤ ਹੁਸ਼ਿਆਰ ਹੈਗੇ ਨੇ ਤਾਂ ਤੁਹਾਨੂੰ ਜ਼ਰੂਰ ਇਹਨਾਂ ਸਕੂਲਾਂ ਦੇ ਵਿੱਚ ਦਾਖਲੇ ਵਾਸਤੇ ਯਤਨ ਕਰਨੇ ਚਾਹੀਦੇ ਨੇ ਤੁਹਾਡੇ ਬੱਚਿਆਂ ਦੇ, ਕਿਉਂਕਿ ਇਹਨਾਂ ਸਕੂਲਾਂ ਦੇ ਵਿੱਚੋਂ ਹੀ ਪੜ੍ਹ ਕੇ ਅੱਗੇ ਬੱਚੇ ਬਹੁਤ ਉੱਚੇ ਉੱਚੇ ਅਹੁਦਿਆਂ 'ਤੇ ਪਹੁੰਚਦੇ ਹੈਗੇ ਨੇ। ਸੋ ਅਗਰ ਕਿਸੇ ਤਰ੍ਹਾਂ ਦੇ ਤੁਹਾਨੂੰ ਕੋਈ ਕਨਫਿਊਜ਼ਨ ਹੋਵੇ ਇਹਨਾਂ ਦਾਖਲਿਆਂ ਨਾਲ ਸੰਬੰਧਿਤ, ਤਾਂ ਜਿਹੜੀ ਵੈਬਸਾਈਟ ਤੁਹਾਨੂੰ ਦੱਸੀ ਗਈ ਹੈ, ਤੁਸੀਂ ਉਸ ਵੈਬਸਾਈਟ ਤੇ ਜਾਓਗੇ ਤਾਂ ਉੱਤੇ ਤੇ ਤੁਹਾਨੂੰ ਸਾਰੀ ਤਕਰੀਬਨ ਡਿਟੇਲ ਦਿੱਤੀ ਹੋਈ ਹੈਗੀ ਆ। ਸੋ ਦੋਸਤੋ, ਜੇ ਲੱਗਦਾ ਤੁਹਾਨੂੰ ਕਿ ਤੁਹਾਡੇ ਬੱਚੇ ਬਹੁਤ ਵਧੀਆ ਹੈਗੇ ਨੇ, ਤਾਂ ਉਹਨਾਂ ਨੂੰ ਅਜਿਹੇ ਸਕੂਲਾਂ ਦੇ ਵਿੱਚ ਪੜ੍ਹਨ ਵਾਸਤੇ ਜ਼ਰੂਰ ਪਾਓ। ਆਪਾਂ ਦਾਖਲਾ ਪ੍ਰੀਖਿਆ ਦਵਾਓ ਤੇ ਸੋਲਾਂ ਨੌ ਤੋਂ ਪਹਿਲਾਂ ਪਹਿਲਾਂ ਅਪਲਾਈ ਕਰ ਦਿਓ ਤੇ ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਇਹਦਾ ਪੇਪਰ ਹੋਊਗਾ। ਤੇ ਅਗਰ ਤੁਹਾਨੂੰ ਵੀਡੀਓ ਇਹ ਵਧੀਆ ਲੱਗੀ ਤਾਂ ਤੁਸੀਂ ਹੋਰਾਂ ਨਾਲ ਵੀ ਸ਼ੇਅਰ ਕਰੋ, ਤਾਂ ਜੋ ਵੱਧ ਤੋਂ ਵੱਧ ਜਿਹੜੇ ਬ੍ਰਿਲੀਅੰਟ ਬੱਚੇ ਨੇ, ਮੈਰੀਟੋਰੀਅਸ ਬੱਚੇ ਹੈਗੇ ਨੇ, ਉਹ ਇਹਨਾਂ ਸਕੂਲਾਂ ਦੇ ਵਿੱਚ ਆ ਲੈ ਆ ਆ ਕੇ ਆਪਣਾ ਦਾਖਲਾ ਲੈ ਸਕਣ ਤੇ ਆਪਣਾ ਭਵਿੱਖ ਵਧੀਆ ਬਣਾ ਸਕਣ। ਬਹੁਤ ਬਹੁਤ ਧੰਨਵਾਦ ਜੀ।